ਓਏ ਓਏ, ਨਾ ਨਾ ਬਣਾ।
ਆ ਤੇਰਾ ਹੈਂ ਸਾਰਾ ਫੋਨ ਤੋੜਤਾ ਯਾਰ ਤੂੰ। ਇਹਨੂੰ ਤੋੜਨਾ ਹੁੰਦਾ।
ओ भाई, मारो मुझे, मारो मारो मुझे, मारो।
ਨਹੀਂ ਨਹੀਂ ਨਹੀਂ,
ਕੀ ਕਰਤਾ?
ਹਾਂ, ਫਿਰ ਲਾਈਏ ਗੇੜਾ।
ਹਾਂ
ਉਹ ਆਹ ਸਾਈਕਲ ਦਾ ਗੇੜਾ ਲਾਉਣ ਤੋਂ ਪਹਿਲਾਂ ਇੱਕ ਕੰਮ ਕਰਨਾ।
ਹਾਂਜੀ।
ਉਹ ਅੰਕਲ ਤੇਰੇ ਨੂੰ ਡੇਲੀ ਫੋਨ ਕਰਦਾ, ਫੋਨ ਨਹੀਂ ਚੱਕਦਾ ਟਾਈਮ ਤੇ। ਮਾੜਾ ਜਿਹਾ ਪੁੱਛ, ਕਹਿੰਦਾ ਫੋਨ ਠੀਕ ਕਰ ਦਾ।
ਮੈਂ ਵੀ ਨਹੀਂ ਕਈ ਵਾਰੀ ਚੱਕ।
ਹਾਂ, ਲੈ ਪਿਆ।
ਅੰਕਲ ਜੀ, ਅੰਕਲ ਜੀ, ਫੋਨ ਨਹੀਂ ਚੱਕਦੇ।
ਨਹੀਂ, ਹੁਣ ਪਤਾ ਹੀ ਨਹੀਂ ਲੱਗਦਾ ਯਾਰ, ਪਤਾ ਨਹੀਂ ਵੱਜਦਾ ਕਦੇ ਨਹੀਂ ਵੱਜਦਾ।
ਦਿਖਾਓ ਕੀ ਹੋਇਆ?
ਇਹਦਾ ਬਿੱਲ ਦਾ ਕੋਈ ਚੱਕਰ ਆ। ਕੈਮਰਾ ਦੇਖੀ, ਸਹੀ ਚੱਲ ਰਿਹਾ
ਆਹ ਪਬਜੀ ਤਾਂ ਦੱਸ ਕੈਮਰੇ ਹੀ ਨਹੀਂ ਲੱਭਣ ਡਿਆ ਤੇ।
ਨਾ? ਚਲਾ।
ਉਹ ਬੱਲੇ ਬੱਲੇ ਬੱਲੇ,
ਕੈਮਰਾ ਤਾਂ ਸਹੀ ਆ। ਫੋਨ ਤਾਂ ਲਾ, WhatsApp ਲਾ ਲਾ।
ਫੋਨ ਲਾਤਾ ਹੁਣ।
ਹਾਂ, ਪਹਿਲਾਂ ਪਾਣੀ ਚ ਪਾ ਦੇ।
ਨਾ।
ਉਹ ਪਤਾ ਪਤਾ
ਉਹ ਚੱਲਣ ਦੇ,
ਦਿਖਾਈ।
ਉਹ ਚੱਲਣ ਦੇ।
ਵਾਹ, ਵਾਟਰ ਪ੍ਰੂਫ ਆ ਯਾਰ ਇਹ ਤਾਂ। ਸਕਾ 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 ਲਾ।
ਆਹ, ਲਿਆਓ ਅੰਕਲ ਜੀ, ਠੀਕ ਹੀ ਕਰਾਂਗੇ।
ਉਹ ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਨਹੀਂ, ਪਹਿਲਾਂ ਡਿਵੋਰਸ ਆ ਇਹ।
ਅੱਗ
ਓਏ,
ਲਿਆ।
ਉਹ ਬੰਨੀ ਨਾ ਬੰਨਿਆ। ਓਏ ਓਏ, ਨਾ ਨਾ ਬਣਾ।
ਆ ਤੇਰਾ
ਓਏ।
ਹੈਂ ਯਾਰ। ਓਏ ਹੋਏ, ਆਹ ਤਾਂ ਗਲਤ ਕੀਤਾ ਓਏ ਤੂੰ, ਬਹੁਤ ਗਲਤ ਕੀਤਾ ਬਾਈ। ਸਾਰਾ ਫੋਨ ਤੋੜਤਾ ਯਾਰ ਤੂੰ। ਇਹਨੂੰ ਤੋੜਨਾ ਹੁੰਦਾ।
ओ भाई, मारो मुझे, मारो मारो मुझे, मारो मारो।
ਨਹੀਂ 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 ਯਾਰ, ਨਹੀਂ।
ਆਹ ਸਿਮ ਨਾ ਤੋੜਦੀ ਬਈ, ਸਿਮ ਚਾਹੀਦਾ। ਆਹ।
ਆ ਪੂਰੀ ਫਨ
ਆ ਸਹੀ।
ਉਹਦਾ ਨਹੀਂ ਆ ਸਕਰੀਨ ਹੈ ਜੀ। ਆਹ ਆ ਵੀ ਸਕਰੀਨ ਹੈ, ਬਸ ਆ ਇਹਦੇ ਉੱਤੇ ਵਾਲਾ ਗਲਾਸ ਟੁੱਟਿਆ ਤੇ ਉਸ ਤੋਂ ਬਾਅਦ ਆ ਆਪਣੇ ਫਰੰਟ ਸਾਈਡ ਬੈਕ
ਹੁਣ ਆ ਮੇਨ ਆ। ਖੋਲ ਇਹਨੂੰ ਹੁਣ ਚੰਗੀ ਤਰ੍ਹਾਂ ਪਾੜ।
ਹੋਰੀ।
ਇੱਧਰ ਨੂੰ ਕਰ ਕਰੋ।
तो तुम्हारा कोई अपना नहीं होगा।
ਹਾਂ, ਮੈਂ ਗਿਫਟ ਦੇ ਦੇ। ਓਏ ਦਿੰਨੇ ਆ ਦਿਨ ਆਦਾ ਇੰਜੜ ਇੰਜੜ ਪੜਿੰਜੜ ਕਰਤਾ ਤਾਂ ਉਹਦਾ।
ਪਾਣੀ ਵਿੱਚ ਵੜ ਗਿਆ ਸੀ ਅੰਦਰ।
ਖੋਲ ਕੱਲਾ ਕੱਲਾ। ਵਾਓ,
ਬੜਾ ਖੁਸ਼ ਹੁੰਦਾ ਹੈ। ਸਕਰੀਨ ਆ ਜੀ, ਆ ਗਲਾਸ ਕਾਰਡ, ਆ ਸਕਰੀਨ ਹੈ ਤੇ ਆ ਗਲਾਸ ਕਾਰਡ ਪਾਉਂਦਾ ਪੂਰਾ।
ਆ ਸਿਮ ਸਿਮ ਦੀ ਟਰੇ ਆ ਗਈ।
ਆ ਦੇਖੋ ਜੀ ਆਪਣਾ ਜਿਹੜਾ ਫਰੰਟ ਕੈਮਰਾ ਹੁੰਦਾ। ਆ ਦੇਖੋ ਜੀ, ਅੱਜ ਤੁਹਾਨੂੰ ਦਿਖ ਰਿਹਾ ਆਪਣਾ ਫਰੰਟ ਕੈਮਰਾ।
ਫਰੰਟ ਕੈਮਰਾ
ਤੇਰੀ ਸਹੀ ਆ ਗਿਆ ਜੀ।
ਹੈ।
ਹਾਂ, ਇਹ ਆ ਇਹ ਤੁਹਾਨੂੰ ਦਿਖੂਗੀ। ਇਹ ਆ ਹੁੰਦੀ ਆ ਇੱਥੇ ਸੀ।
ਆਹ ਸਿਮ ਪੈਂਦਾ
ਹਾਂ, ਆਪਾਂ ਦੇਖਦੇ ਹਾਂ ਫਿਰ। ਆ ਪੂਰੀ ਗਿੱਲੀ ਪਈ ਹੈ, ਇਹਨੂੰ ਪਾਣੀ 'ਚ ਵਾੜਿਆ ਸੀ।
ਆ, ਨਿਕਲ ਆਇਆ ਇਹਦਾ ਕੈਮਰਾ।
ਆ ਤਾਂ ਪੂਰੀ ਆ ਕੈਮਰਾ ਹੀ ਨਿਕਲ ਆਇਆ ਜੀ, ਫਰੰਟ ਕੈਮਰਾ ਸਾਰਾ। ਆ ਸਕਰੀਨ ਜੀ, ਆ ਸਕਰੀਨ 'ਚ ਪਤਾ ਨਹੀਂ ਕੀ ਨਿਕਲ ਰਿਹਾ। ਆ ਵੀ ਕਾਗਜ਼ ਸਕਰੀਨ 'ਚ ਨਿਕਲਿਆ।
ਇੱਧਰ ਦਿਖਾਓ ਜੀ, ਇੱਧਰ ਦਿਖਾਓ। ਬੈਕ ਕੈਮਰਾ ਉਤਰਾ ਲੈਣਾ। ਆ ਸੀ ਬੈਟਰੀ
ਆ
ਦੇਖੀ, ਬੈਟਰੀ ਸਿਮ ਟਰੇ ਕਿੱਥੇ ਪੈਂਦੀ ਤੇ ਉਹ ਦੇਖੀ ਜਗਾੜ ਤੇ ਆਦੀ। ਆ ਸਿਮ ਪੈਂਦਾ ਸੀ ਇੱਥੇ, ਆਹ ਸਿਮ ਪੈਂਦਾ ਉਰੇ। ਆ ਦਿਖਾ ਥੋੜਾ ਦੂਰ ਕਰਕੇ। ਇੱਕ ਮਿੰਟ, ਆ ਸੈਂਸਰ, ਕੈਮਰਾ, ਬੈਕ ਕੈਮਰਾ, ਉਹ ਕੈਮਰੇ ਛੋਟਾ
ਦੋਨੋਂ ਭਰਾ ਭਰਾ। ਮੈਂ ਕਿਹਾ ਹੁਣ ਹੋਏਗੀ ਅਸਲੀ ਇੰਸਟਾਗ੍ਰਾਮ ਤੇ ਰੀਲਾਂ ਚੱਲਣੀਆਂ। ਤਾਂ ਨਾਲ ਆ ਇਹਨੂੰ ਐਂ ਕਰਤਾ। ਚੈੱਕ ਕਰੋ ਜੀ, ਚੈੱਕ ਕਰੋ। ਤੇਰੀ ਦਾ ਹੋਰ ਕੰਮ ਆਣ ਡਿਆ। ਮੈਂ ਠੀਕ ਅੱਜ ਇਹਨੂੰ ਪੂਰਾ ਹੁਣ ਆ
ਆ ਚੱਕ। ਇਹ ਹੁੰਦੀ ਹੈ ਜੀ ਮੇਨ ਪਲੇਟ, ਜਿਹਦੇ ਨਾਲ ਚਾਰਜ ਹੁੰਦੀ ਹੈ ਬੈਟਰੀ।
ਆ ਸਕਰੀਨ, ਆ ਗਲਾਸ ਕਾਰਡ ਹੈ, ਆ ਬੈਕ ਹੈ, ਹਾਂ ਚਾਰਜਿੰਗ ਕਰਨ ਆ ਫਰੰਟ ਕੈਮਰਾ, ਆ ਸਿਮ ਦੀ ਟਰੇ ਹੈ।
ਆ ਸਿਮ ਟਰੇ ਹੈ,
ਹੁਣ ਆਪਣੀ ਆ ਆ ਬੈਟਰੀ ਆ ਗਈ ਨਾ।
ਆ ਬੈਟਰੀ ਹੈ। ਓਏ ਗਰਮ ਹੋ ਗਈ ਬੈਟਰੀ।
ਆ ਸਕਰੀਨ ਤੇ ਨਿਕਲ ਆ ਦੇ
ਆਪਣੇ ਕਿਸੇ ਆ ਦੇ ਕਾ ਕੈਮਰਾ ਦੇਖ,
ਆ ਕੈਮਰਾ ਜੀ।
ਇਹ ਕੈਮਰਾ ਕੀ ਹੈ?
ਤੇ ਹੁਣ ਲੋ, ਹੁਣ ਇਹਨੂੰ ਸਾਰਿਆਂ ਨੂੰ ਇਕੱਠਾ ਕਰਕੇ ਆਪਾਂ ਫਿਰ ਪਾਣੀ 'ਚ ਪਾਵਾਂਗੇ, ਚੰਗੀ ਤਰੀਕੇ ਨਾਲ ਧੋ ਦਾਂਗੇ ਇਹਨਾਂ ਨੂੰ, ਫਿਰ ਇਹਨਾਂ ਨੂੰ
ਲੱਗ ਗਿਆ ਪੌਦਾ ਤਾਂ। ਆ ਚੈੱਕ,
ਇਹਨੂੰ ਪਾਣੀ ਲਾਵਾਂ।
ਦੁਬਾਰਾ ਰਿਪੇਅਰ ਕਰਾਂਗੇ ਤੇ ਅੰਕਲ ਨੂੰ ਫੜਾ ਦਾਂਗੇ।
ਆ ਕੀ ਹੈ ਜੀ?
ਆਹ ਚੈੱਕ ਕਰੋ, ਹੁਣ ਆਏਗੀ ਅਸਲੀ ਸੈਲਫੀ ਤੇ ਖਿੱਚ ਮੇਰੀ ਫੋਟੋ।
ਜਾ ਬੁਲਾ ਕੇ ਲਿਆ, ਅੰਕਲ ਕਿੱਥੇ ਗਏ?
ਇਹ ਪਤਾ ਤੁਹਾਨੂੰ ਮੈਂ ਹੀ ਮਿਲਿਆ ਸੀ ਗਰੀਬ ਆਦਮੀ।
ਨਾ ਅੰਕਲ ਜੀ,
ਕੀ ਕਰਦਾ?
ਆ ਨਵਾਂ ਫੋਨ ਸੈਲਫੀ ਲਾ ਲਓ ਕੈਮਰਾ, ਆਹ ਲਾ ਲਾ ਕੈਮਰਾ, ਸੈਲਫੀ ਹੋਏਗੀ ਹੁਣ।
ਤੂੰ ਸਿਰ ਵੀ ਲਵਾਉਣਾ ਤੇ ਜਮਾਈ।
ਮਸਾ ਫੋਨ ਲਿਆ ਸੀਗਾ।
ਮਿੱਤਰੋ, ਹੁਣ ਅੰਕਲ ਆ ਗਏ, ਪਾਪਾ ਨੂੰ ਦੱਸੀਏ। ਪਾਪਾ ਜੀ, ਅੰਕਲ ਆ ਗਏ, ਅੰਕਲ ਆ ਗਏ ਜੀ।
ਲਾਈਏ ਲਹਿਰ। ਚੱਲ ਕੋਈ ਗੱਲ ਨੀ। ਤੂੰ ਐ ਕਰ, ਫੋਨ ਆਪਾਂ ਅੰਕਲ ਨੂੰ ਦਿੰਨੇ ਆ, ਠੀਕ ਆ?
ਪਹਿਲਾਂ ਡਰਾਮੇ ਆਉਣਾ।
ਹਟ ਜਾ। ਹਾਂਜੀ,
ਚਾਬੀਆਂ ਲਓ ਜੀ।
ਚਾਬੀਆਂ ਤਾਂ ਲੈ ਲੈਨੇ ਅੱਜ ਯਾਰ। ਉਹ ਫੋਨ ਟੁੱਟ ਗਿਆ ਤੇਰਾ ਯਾਰ,
ਤੇ ਹੁਣ ਕੰਮ ਕਿਵੇਂ ਚੱਲੇਗਾ?
ਹੁਣ ਤੈਨੂੰ ਬਟਨ ਵਾਲਾ ਲੈ ਦਾਂਗੇ।
ਬਟਨ ਵਾਲਾ ਕੀ ਕਰਨਾ ਜੀ?
ਲੈ ਨਹੀਂ, ਅੱਗੇ ਵੀ ਬਟਨ ਵਾਲਾ ਚਲਾਉਂਦਾ ਰਿਹਾ ਯਾਰ। ਜੇ ਇਹਨੇ ਮਜ਼ਾਕ ਕਰ ਹੀ ਦਿੱਤਾ, ਕੀ ਹੋ ਗਿਆ?
ਹਾਂ ਯਾਰ, ਅੱਗੇ ਅਗਲੇ ਮਹੀਨੇ ਤੇ ਲਾ ਲਾਂਗੇ, ਅਗਲੇ ਮਹੀਨੇ।
ਹਾਂ ਹਾਂ
ਇਹ ਮੈਂ ਕੀ ਕਰਨਾ ਜੀ?
ਨਹੀਂ ਨਹੀਂ, ਲਾ ਤੁਹਾਡੇ ਲਈ ਨਵਾਂ ਲੈ ਕੇ ਆਏ ਜੀ ਇਹ।
ਚੱਲ ਕੋਈ ਗੱਲ ਨਹੀਂ। ਦੇਖ ਲਾ, ਦੇਖ ਲਾ ਨਖਰੇ। ਰਹਿਣ ਦੇ, ਰਹਿਣ ਦੇ, ਲਿਆ ਇਹ ਵੀ ਦੇ। ਹਾਂ, ਉਹ ਦੇ
ਚੱਕੇ
ਇਹ ਕੀ ਡੱਬਾ ਹੈ?
ਡੱਬਾ, ਚਲੋ ਖੋਲ ਲੋ।
ਦੇਖੋ ਲਾ,
ਚੁਗਲੇ ਗਿਆ।
ਹੋਇਆ ਖੁਸ਼ ਹੁਣ, ਬੜਾ ਖੁਸ਼ ਆ ਨਾਲ। ਹਾਂ, ਰੀਅਲਮੀ ਦਾ ਫੋਨ ਹੈ, ਵਧੀਆ ਤੇ ਘੈਂਟ ਫੋਨ ਆ, ਤਿੰਨ ਕੈਮਰੇ ਨੇ। ਹਾਂ ਕੈ ਹਾਂ, ਮਹਿੰਦੀ ਹੈ, ਬਲੈਕ ਹੈ।
ਹਰੇ ਰੰਗ ਦਾ ਪੂਰਾ ਹੈ। ਆ ਇਹਨੂੰ ਐਵੇਂ ਲਾ ਕੇ ਰੱਖ ਦੇ ਨਾ, ਸੇਫ ਰਹੇਗਾ, ਸੇਫ ਰਹਿੰਦਾ ਆ ਜੀ। ਦਾ ਬ੍ਰਾਂਡ ਬਹੁਤ ਘੈਂਟ ਫੋਨ ਹੈ।
ਹਾਂ ਹਾਂ, ਮੈਨੂੰ ਐ ਲੱਗਿਆ ਵੀ ਭੰਨਤਾ, ਹੁਣ ਮੈਨੂੰ ਕੁਝ ਦੇਣਾ ਨਹੀਂ। ਇਹ ਕਹਿੰਦਾ ਜਦੋਂ ਮੇਰਾ ਚੈਨਲ ਮੋਨੋਟਾਈਜ਼ ਹੋਇਆ ਨਾ, ਅੰਕਲ ਨੂੰ ਫੋਨ ਲੈ ਕੇ ਦੇਣਾ ਪਹਿਲਾਂ ਤਾਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ, ਬੱਲੇ ਬੱਲੇ ਕਰਾਤੀ ਅੱਜ।
ਨਜ਼ਾਰਾ ਨਜ਼ਾਰਾ ਲਿਆ ਤਾਂ ਨਜ਼ਾਰਾ। ਚੱਲ ਠੀਕ ਹੈ, ਹੁਣ ਧਿਆਨ ਨਾਲ ਘਰੇ ਜਾਈ ਜਾਂ ਸਾਂਭ ਕੇ ਰੱਖੀ, ਚੰਗਾ?
ਠੀਕ ਹੈ।
ਚੱਲ ਠੀਕ ਹੈ, okay Naman, okay, bye bye, see you.
ਆ ਮੋਟਰਸਾਈਕਲ ਦੀ ਚਾਬੀ।